ਵੇਈਂ ਵਗਦੀ, ਪਾਣੀ ਛਲਕਦਾ, ਵਿੱਚ ਨਿੰਮਾ ਨਿੰਮਾ ਚੰਦ ਵੀ ਲਿਸ਼ਕਦਾ। ਤਰੰਗਾਂ ਚੱਲਦੀਆਂ ਹੌਲੇ ਹੌਲੇ, ਰੈਣ ਤੋਂ ਲੋ ਵੱਲ ਦਿਨ ਡਿੱਠਾ ਖਿਸਕਦਾ। ਪਾਣੀ ਆਪਣੀ ਚਾਲੇ ਚੱਲ ਰਿਹਾ, ਪਾਣੀ ਆਪਣੀ ਚਾਲੇ ਚੱਲ ਰਿਹਾ, ਪਰ ਵਕਤ ਇਉਂ ਜਿਵੇਂ ਠਹਿਰਦਾ ਪ੍ਰਤੀਤ ਹੋ ਰਿਹਾ। ਪਾਣੀ ਦਾ ਨਿਰਗੁਣ ਆਪਣੇ ਸਰਗੁਣ ਨੂੰ, ਪਾਣੀ ਦਾ ਨਿਰਗੁਣ ਆਪਣੇ ਸਰਗੁਣ ਨੂੰ ਮਿਲਣ ਲਈ ਬੇਬਸ ਹੋ ਰਿਹਾ। ਸਾਰੀ ਕਾਇਨਾਤ ਦੇ ਸ਼ਬਦਾਂ ਦਾ ਮੂਲ ਇਕੱਠਾ ਹੋ ਉਸ ਸਰਗੁਣ ਨੂੰ ਉਡੀਕ ਰਿਹਾ, ਜਿਵੇਂ ਖਿੰਡੇ ਹੋਏ ਪਾਣੀ ਨੂੰ ਆਪਣਾ ਨਿੱਜ ਘਰ ਮਹਿਸੂਸ ਹੋ ਰਿਹਾ। ਸਾਰੀ ਧਰਤੀ ਦੇ ਦੁੱਖਾਂ ਨੂੰ, ਸਾਰੀ ਧਰਤੀ ਦੇ ਦੁੱਖਾਂ ਨੂੰ ਆਪਣੀ ਨਿਵਰਤੀ ਦਾ ਸੋਮਾ ਝਲਕਣ ਲੱਗ ਪਿਆ। ਤ੍ਰਿਪਤਾ ਦਾ ਫਰਜ਼ੰਦ ਜਦੋਂ ਧਰਤੀ ਨੂੰ ਤ੍ਰਿਪਤ ਕਰਨ ਘਰੋਂ ਚੱਲ ਪਿਆ। ਜਦ ਉਸ ਆਪਣਾ ਪੈਰ ਪਾਣੀ ਨੂੰ ਛੁਹਾਇਆ, ਕਰਤੇ ਨੇ ਆਪਣੇ ਕਲਾਵੇ ਵਿੱਚ ਲੈ ਲਿਆ। ਜੋ ਵੀ ਪਰਮੇਸ਼ਵਰ ਦਾ ਸਰੂਪ ਸੀ ਡਿੱਠਾ, ਜੋ ਵੀ ਪਰਮੇਸ਼ਵਰ ਦਾ ਸਰੂਪ ਸੀ ਡਿੱਠਾ, ਨਾਨਕ ਦੇ ਨੈਣਾਂ ਨੇ ਉਹ ਸ਼ਬਦਾਂ ਵਿੱਚ ਉਤਾਰ ਲਿਆ। ਫਿਰ ਸ਼ਬਦਾਂ ਦੀ ਦੌੜ ਸੀ ਲੱਗੀ ਕਲਮ ਹੇਠਾਂ ਸਿਰ ਦੇਵਣ ਦੇ ਲਈ, ਤਰਤੀਬ ਰੂਪੀ ਮੰਥਨ ਦੇ ਵਿੱਚ ਇੱਕ ਦੂਜੇ ਤੋਂ ਅਗਾਂਹ ਆਵਣ ਦੇ ਲਈ। ਤਰਤੀਬ ਰੂਪੀ ਮੰਥਨ ਦੇ ਵਿੱਚ ਇੱਕ ਦੂਜੇ ਤੋਂ ਅਗਾਂਹ ਆਵਣ ਦੇ ਲਈ। ਬਾਬੇ ਨੇ ਫਿਰ ਸੁਰਤ ਭੁਲਾਤੀ, ਪਾਣੀ ਅੰਦਰ ਪਾਣੀ ਦੀ ਤ੍ਰਿਸ਼ਨਾ ਮੁਕਾਤੀ। ਮਾਰ ਚੌਂਕੜਾ ਉਹ ਉੱਥੇ ਹੀ ਵਿਲੀਨ ਹੋ ਗਿਆ, ਕੁਦਰਤ ਦਾ ਮਾਲਕ ਫਿਰ ਉੱਥੇ ਕੁਦਰਤ ਹੀ ਹੋ ਗਿਆ।
ਫਿਰ ਅੰਦਰੋਂ ਕੋਈ ਝਲਕਾਰਾ ਵੱਜਿਆ, ਪਰਮੇਸ਼ਵਰ ਦਾ ਰੂਪ ਪ੍ਰਗਟ ਹੋ ਉੱਠਿਆ। ਪ੍ਰਕਾਸ਼ ਦੇ ਪਹਿਰੇ ਵਿੱਚ ਇੱਕ ਹੋਰ ਪ੍ਰਕਾਸ਼ ਝਲਕ ਹੋ ਉੱਠਿਆ। ਪ੍ਰਕਾਸ਼ ਦੇ ਪਹਿਰੇ ਵਿੱਚ ਇੱਕ ਹੋਰ ਪ੍ਰਕਾਸ਼ ਝਲਕ ਹੋ ਉੱਠਿਆ। ਜਿੱਥੇ ਨਾ ਕੋਈ ਆਵਾਜ਼, ਫਿਰ ਵੀ ਇੱਕ ਓੰਕਾਰ ਗੂੰਜ ਰਿਹਾ। ਜਿੱਥੇ ਨਾ ਕੋਈ ਹੋਂਦ, ਫਿਰ ਵੀ ਸਭ ਮਹਿਸੂਸ ਹੋ ਰਿਹਾ। ਜਿੱਥੇ ਦੁੱਖ ਤਾਂ ਦੂਰ ਦੀ ਗੱਲ, ਜਿੱਥੇ ਦੁੱਖ ਤਾਂ ਦੂਰ ਦੀ ਗੱਲ, ਸੁੱਖਾਂ ਲਈ ਵੀ ਕੋਈ ਥਾਂ ਨਹੀਂ ਹੈਗੀ, ਸਿਰਫ ਆਨੰਦ ਹੀ ਆਨੰਦ ਹੈ। ਵੇਈਂ ਦੇ ਸੀਨੇ ਉੱਪਰ ਉਸ ਵਕਤ ਖੁਦ ਚਮਕ ਰਿਹਾ ਪਰਮਾਨੰਦ ਹੈ। ਵੇਈਂ ਦੇ ਸੀਨੇ ਉੱਪਰ ਉਸ ਵਕਤ ਖੁਦ ਚਮਕ ਰਿਹਾ ਪਰਮਾਨੰਦ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।